ਪ੍ਰੋਗਰਾਮ ਜਿਹੜਾ ਰੱਖਿਆ, ਸਵਾਗਤੀ ਪਿੰਡ ਦਾ ਧੰਨਵਾਦ ਪ੍ਰੋਗਰਾਮ ਵੀ ਰੱਖਿਆ। ਉਹਦੇ ਵਿੱਚ ਵੱਖ-ਵੱਖ ਮੁਸ਼ਕਲਾਂ ਜਿਹੜੀਆਂ ਸੀਗੀਆਂ, ਉਹ ਦੱਸੀਆਂ ਗਈਆਂ, ਜਿਹਦੇ ਵਿੱਚ ਮੈਨੂੰ ਗੁਰਦੀਪ ਹੁਣੀ ਉਦੋਂ ਕਹਿੰਦੇ, ਤੂੰ 5 ਲੱਖ ਬੋਲ ਜਾ, ਤੂੰ 10 ਲੱਖ ਰੁਪਇਆ ਕਹਿ ਦੇ। ਮੈਂ ਕਿਹਾ, ਕਹਿਣ ਨਾਲ ਮੈਂ ਯਕੀਨ ਨਹੀਂ ਕਰਦਾ, ਮੈਂ ਕਰਨ ਨਾਲ ਯਕੀਨ ਕਰਦਾ। ਅੱਜ ਪਿੰਡ ਸਮੁੰਦੜੇ ਦਾ ਜਿਹੜਾ ਇੱਥੋਂ ਸਟਾਰਟ ਹੋ ਕੇ ਪਿੰਡ ਦੇ ਪੂਰੀ ਫੇਰਨੀ ਘੁੰਮ ਕੇ ਜਿਹੜੀ ਹੈ ਲਗਭਗ 40-45 ਲੱਖ ਰੁਪਏ ਨਾਲ ਬਣਨੀ ਹੈ। ਔਰ ਬਣਨੀ ਵੀ ਇਹ ਲੋਕਾਂ ਲਈ ਨਹੀਂ ਬਣਾਉਣ ਲੱਗੇ, ਇਹ ਅਸੀਂ ਪੱਕੀ ਤੌਰ ਤੇ ਕੰਕਰੀਟ ਵਾਲੀ ਬਣਾਉਣ ਲੱਗੇ ਆ, ਜਿਹਦੇ ਨਾਲ ਆਉਣ ਵਾਲੇ 10, 20, 50 ਸਾਲ ਜਿਹੜੇ ਆ ਤੇ ਮੁੜ ਕੇ ਇੱਧਰ ਨੂੰ ਦੇਖਣਾ ਨਾ ਪਵੇ ਕਿ ਕੰਮ ਹੋ ਗਿਆ ਆ। ਸੋ ਅੱਜ ਪੰਚਾਇਤ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਬਾਕੀ ਪਿੰਡਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਹੁਣ ਥੋੜ੍ਹੀ ਤਸੱਲੀ ਰੱਖੋ, ਕੱਲੇ ਕੱਲੇ ਪਿੰਡ, ਜਿਵੇਂ ਅੱਜ ਅਸੀਂ ਸ਼ਾਮ ਤੱਕ ਸਾਰੇ ਪ੍ਰੋਗਰਾਮ ਰੱਖੇ ਹੋਏ ਵੱਖ-ਵੱਖ ਪਿੰਡਾਂ ਦੇ, ਬਹੁਤ ਜਲਦ ਜਿਹੜੀ ਹੈ ਤੁਹਾਡੇ ਪਿੰਡ ਦੇ ਵਿੱਚ ਵੀ ਜਿਹੜੀ ਹੈ ਉਹ ਜਿਹੜਾ ਕੰਮ ਸ਼ੁਰੂ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਜਿੱਥੇ ਧੰਨਵਾਦ ਹੈ ਕਿ ਇੰਨੀ ਸਰਦੀ ਦੇ ਵਿੱਚ, ਇੰਨੀ ਧੁੰਦ ਦੇ ਵਿੱਚ ਤੁਸੀਂ ਸਾਡੀ ਗੱਲ ਸੁਣਨ ਆਏ ਹੋ। ਅੱਜ ਇਸ ਪ੍ਰੋਗਰਾਮ ਦੀਆਂ ਜਿੱਥੇ ਤੁਹਾਨੂੰ ਮੁਬਾਰਕਬਾਦ, ਵਧਾਈ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਕੰਮ ਕੰਪਲੀਟ ਹੋ ਗਿਆ, ਦੂਜਾ ਕੰਮ ਜਿਹੜਾ ਤੁਸੀਂ ਪ੍ਰਾਇਓਰਟੀ ਤੇ ਕਹੋਗੇ, ਉਹਦਾ ਖਰਚਾ ਜਿੰਨਾ ਮਰਜ਼ੀ ਹੋਵੇ, ਉਹਨੂੰ ਪਹਿਲ ਦੇ ਆਧਾਰ ਤੇ ਆਪਾਂ ਜਿਹੜਾ ਕਰਾਂਗੇ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।